ਲਓ ਜੀ, ਆਪਣੇ ਕੋਲ ਆਏ ਸੀਗੇ ਭੱਟੀ ਭਰਾ ਹੁਣੀ ਤੇ ਇਹਦਾ ਕਰਕੇ ਘੰਟਾ ਲੇਟ ਹੋ ਗਿਆ। ਤੇ ਆਪਾਂ ਪਨੀਰੀ ਵਾਲੇ ਥਾਂ ਨੂੰ ਸੀਗਾ ਲੂਣਾ, ਉਧਰ ਅੱਗ ਆਪਾਂ ਲਾਉਣੀ ਨਹੀਂ ਹੈਗੀ, ਪਰ ਪਨੀਰੀ ਵਾਲੇ ਥਾਂ 'ਚ ਲਾਉਣੀ ਹੈ ਕਿਉਂਕਿ ਉਹ 'ਚ ਤੁਹਾਨੂੰ ਪਤਾ ਘੁੰਡੀਆਂ ਘੰਡੀਆਂ ਹੁੰਦੀਆਂ ਤੇ ਪਨੀਰੀ ਥੋੜੀ ਵਧੀਆ ਹੋ ਜੂਗੀ। ਤੇ ਤਾਂ ਆਪਾਂ ਰਾਤ ਚਲਾ ਕੇ ਲਿਆਏ ਆ ਤੇ ਹੁਣ ਖੜਾ ਆਪਾਂ ਫੇਰ ਲਾਉਣ ਜਾਣਾ ਤੇ ਤੁਹਾਨੂੰ ਪਤਾ ਫਿਰ ਝੋਟਾ ਖੜਾ ਵਾ, ਉਹ ਆਪਾਂ ਲੂਣਾ ਵਾ ਕਨਾਲ ਕੁ ਕਨਾਲ ਡੇਢ ਕਨਾਲ, ਤੇ ਬਾਕੀ ਦਿਖਾਉਨੇ ਆ। ਓਨੇ ਕੁ ਥਾਂ ਨੂੰ ਆਪਾਂ ਬਾ- ਆਪਾਂ ਵੀ ਅੱਗ ਲਾਉਣ ਦੇ ਹੱਕ 'ਚ ਨਹੀਂ ਹੈਗੇ, ਪਰ ਜੇ ਓਨੇ ਕੁ ਥਾਂ ਨੂੰ ਆਪਾਂ ਲਾ ਲਈਏ ਤਾਂ ਕੋਈ ਉਹਦੇ ਵਿੱਚ ਹਰਜ ਵੀ ਨਹੀਂ ਹੈਗਾ। ਤੇ ਹੁਣ ਮੈਂ ਚੱਲਾਂ ਵਾਂ ਮੋਟਰ ਤੇ ਤੇ ਆਪਾਂ ਹਲ ਫੇਰਨੇ ਆ, ਹਲ ਫੇਰ ਕੇ ਤਾਂ ਫੇਰ ਲਾਉਣੀ ਆ ਆਪਾਂ ਅੱਗ। ਤੇ ਇਹ ਜਿੰਦਾ ਵੀ ਲੱਗਣ ਵਾਲਾ ਉਹਦਾ ਤੇ ਡੱਬੀ ਚਾਹੀਦੀ ਆ ਅੱਗ ਲਾਉਣੀ, ਤੇ ਇੱਕ ਆਪਾਂ ਨੂੰ ਚਾਹੀਦਾ ਸਭ ਤੋਂ ਮੇਨ ਸਮਾਨ ਖੇਤੀਬਾੜੀ ਦਾ ਸੰਦ ਕਹੀ, ਤੇ ਹਲ ਪਾਉਣੇ ਆਪਾਂ। ਇੱਥੇ ਬੀਜਣੀ ਸੀ ਆਪਾਂ ਪਨੀਰੀ ਬੀਜਣੀ ਆ ਇੱਥੇ, ਤੇ ਪਰ ਆਹ ਸਫਾਈ ਜੀ ਨਹੀਂ ਚੱਜ ਨਾਲ ਨਹੀਂ ਹੋਈ ਅੱਗ ਦੀ ਸਫਾਈ ਜੀ, ਜਿੱਦਾਂ ਨਾ ਥੱਲੇ ਨਾੜ ਹੈ ਮਤਲਬ ਘੱਟ ਹੀ ਸੀਗਾ ਬਿਲਕੁਲ। ਤੇ ਜਾਂ ਤਾਂ ਚੱਜ ਨਾਲ ਵਾਹੁਣਾ ਪਊਗਾ, ਦੇਖਦੇ ਆ, ਜਾਂ ਫਿਰ ਚਰਾਉਣੀ ਕਰਨੀ ਪਊਗੀ, ਦੇਖਦੇ ਆ ਕੀ ਬਣਦਾ।
ਲਓ ਜੀ, ਪਨੀਰੀ ਦਾ ਥਾਂ ਆਪਾਂ ਦਿੱਤਾ ਵਾ ਤੇ ਇੱਥੇ ਆਪਾਂ ਇੰਨੇ ਥਾਂ 'ਚ ਬੀਜਣੀ ਆ ਪਨੀਰੀ। ਥੋੜਾ ਬੜਾ ਸ਼ਹਿਰ ਹੋਰ ਨਾਲ ਲਾਵਾਂਗੇ ਜੇ ਲੋੜ ਪਈ ਤਾਂ। ਆਪਾਂ ਹੋਰ ਪਾਉਣ ਲੱਗੇ ਆ ਕਿਉਂਕਿ ਇਹਦੇ ਬੰਦੇ ਬੁੰਦੇ ਵੀ ਇਹਦੇ ਸੈੱਟ ਕਰਨ ਵਾਲੇ ਆ, ਪੂਰੇ ਬੰਦੇ ਬੁੰਦੇ ਟਾਂਗੇ ਵਾਲੇ ਆ, ਘਾਹ ਘੂ ਹੋਇਆ ਹੋਇਆ ਵਾ। ਤੇ
ਹਾਂਜੀ, ਪਨੀਰੀ ਵਾਲੇ ਥਾਂ 'ਚ ਆਪਾਂ ਤੁਹਾਨੂੰ ਪਿਛਲੀ ਵੀਡੀਓ ਦਿਖਾਇਆ ਸੀ ਕਿ ਆਪਾਂ ਹਲ ਹੁਲ ਫੇਰ ਕੇ ਆਏ ਆ, ਤੇ ਉਹ ਹੁਣ ਬਾਹਲਾ ਮਿੱਟੀ ਬਰੀਕ ਕਰਨ ਨੂੰ ਆਪਾਂ ਦੋਹਰ ਕੋਈ ਉਹਨੂੰ ਰੂਟਾਵੀਟਰ ਹੀ ਲਾਵਾਂਗੇ, ਲਾ ਕੇ ਤਾਂ ਉਹਦੀਆਂ ਵੱਟਾਂ ਵੁੱਟਾਂ ਜਿਹੀਆਂ ਕਰਨੀਆਂ ਹਜੇ ਤਿਆਰ, ਤੇ ਕਰਕੇ ਇੱਕ ਅੱਧੇ ਦਿਨ 'ਚ ਹੀ ਆਪਾਂ ਕੰਮ ਖਿੱਚ ਲੈਣਾ।
ਲਓ ਜੀ, ਟੈਂਕੀ ਆਪਣੀ ਹੋ ਗਈ ਆ ਫੁੱਲ ਤੇ ਆਪਾਂ ਚਾਹ ਪੀਣੀ ਆ। ਚਾਹ ਪੀ ਕੇ ਤਾਂ ਫਿਰ ਆਪਾਂ ਮੋਟਰ ਵੱਲ ਨੂੰ ਰਵਾਨਾ ਹੁੰਨੇ ਆ। ਤੇ ਬੀ ਆਪਾਂ ਲੈ ਆਂਦਾ ਸੀਗਾ, ਬੀ ਆਪਾਂ ਨੂੰ ਮਿਲ ਗਿਆ ਸੀਗਾ। ਆਹ ਦੋ ਗੱਟੇ ਬੀ ਆਪਾਂ ਲੈ ਆਂਦਾ ਵਾ ਝੋਨੇ ਦਾ, ਤੇ ਇਹ ਹੈਗਾ ਇੱਕ ਸੌ ਦਸ, ਦੋਨੇ ਗੱਟੇ ਇੱਕ ਸੌ ਦਸ ਦੇ ਆ ਤੇ ਆਪਾਂ ਨੂੰ ਇੱਥੋਂ ਪਿੰਡੋਂ ਹੀ ਮਿਲ ਗਏ ਸੀਗੇ। ਤੇ ਉੱਦਾਂ ਜਿਹੜਾ ਵਾ ਦੁਕਾਨਾਂ ਤੇ ਆਉਂਦਾ, ਉਹ ਕਹਿੰਦੇ ਰਲਾ ਹੁਣ ਬਹੁਤ ਦੇਈ ਜਾਂਦੇ ਆ, ਇੱਕ ਸੌ ਦਸ ਚ ਕੋਈ ਛੱਬੀ ਰਲੀ ਜਾਂਦਾ, ਕੋਈ ਮਾੜਾ ਮੋਟਾ ਬੂਸੇ ਦੀ ਰਲੀ ਜਾਂਦੀ ਆ, ਕੋਈ ਇੱਕ ਸੌ ਇੱਕੀ ਦੀ, ਕੋਈ ਹੋਰ ਵੀ ਆ। ਤੇ ਉਹ ਰਲਾ ਉਹ ਆਪ ਹੀ ਕਹਿੰਦੇ, ਕਹਿੰਦੇ ਭਾਈ ਸਾਨੂੰ ਨਹੀਂ ਪਤਾ, ਵਿੱਚ ਆ ਜਾਂਦਾ ਵਾ। ਤੇ ਇਹ ਭਾਜੀ ਹੁਣਾਂ ਨੇ ਜਿੱਦਾਂ ਪਹਿਲਾਂ ਬੀਜ ਜਿੱਦਾਂ ਥੋੜਾ ਲਾ ਕੇ ਹੱਥੀਂ ਝਾੜਿਆ ਸੀਗਾ ਤੇ ਉਹ ਭਾਜੀ ਕੋ ਪਏ ਹੋਏ ਸੀਗੇ ਤੇ ਆਪਾਂ ਉਹੀ ਲੈ ਆਂਦਾ ਵਾ। ਤੇ ਹੁਣ ਇਹਨੂੰ ਅੱਜ ਬਣਾ ਕੇ ਥਾਂ ਤੇ ਆਪਾਂ ਜਾਂ ਕੱਲ ਨੂੰ ਭੇਵਾਂਗੇ। ਬੱਤੀ ਦੇਖਦੇ ਆ ਵੀ ਬੱਤੀ ਦਾ ਵੀ ਆਪਾਂ ਨੂੰ ਦੇਖਣਾ ਪੈਣਾ ਨਾ ਵੀ ਕਦੋਂ ਕਦੋਂ ਕੁ ਆਉਂਦੀ ਆ ਬਾਰੀ, ਕਦੋਂ ਕੁ ਚੱਲਦੀ ਆ। ਜੇ ਚੇਂਜ ਹੋਣੀ ਆ ਫਿਰ ਉਸ ਹਿਸਾਬ ਨਾਲ ਦੇਖ ਲਾਂਗੇ।
ਲਓ ਜੀ, ਚੱਲੇ ਆ ਆਪਾਂ ਪਨੀਰੀ ਵੱਲ ਨੂੰ। ਆਪਾਂ ਰੂਟਾਵੀਟਰ ਰੂਟਾਵੀਟਰ ਵਾਹਦਾ ਸੀਗਾ, ਤਿੰਨ ਵਾਰੀ ਵਾਹਿਆ, ਫੇਰ ਜਾ ਕੇ ਡਲੀਆਂ ਹੀ ਹੋਈਆਂ ਸੈੱਟ। ਤੇ ਉਦਾਂ ਆਪਾਂ ਹੁਣ ਹਲਾਂ ਨਾਲ ਫੋਲਣਾ ਸੀ ਉਹਨੂੰ ਤੇ ਆਪਾਂ ਨੂੰ ਹਲ ਲੱਭ ਪਏ। ਇੱਥੇ ਸੀਗੇ ਭਾਜੀ ਹੁਣਾਂ ਉਹ ਖੜੇ, ਇਹਨਾਂ ਨਾਲ ਭਾਜੀ ਹੁਣਾਂ ਨਾਲ ਵਾਹਵਾ ਲਿਹਾਜ਼ ਆ ਆਪਣੀ ਉਦਾਂ ਤੇ, ਨਹੀਂ ਤੇ ਮੈਂ ਕਿਹਾ ਮੈਨੂੰ ਘਰੋਂ ਗੇੜਾ ਲਾਉਣਾ ਪੈਣਾ ਜਾ ਕੇ। ਤੇ ਸੀਗਾ ਆਪਣਾ ਦਸ ਕੁ ਮਿੰਟ ਦੇ ਹਲਾਂ ਦਾ ਕੰਮ, ਤੇ ਇਹਨਾਂ ਨੇ ਮੈਂ ਕਿਹਾ ਮਾੜਾ ਜਿਹਾ ਫੋਲ ਦਿੰਨੇ ਆ। ਇੱਕ ਆਪਾਂ ਧਿਆਨ ਰੱਖਣਾ ਕਿ ਹਲ ਆਪਾਂ ਡੂੰਘੇ ਨਹੀਂ ਲਾਉਣੇ ਹੈਗੇ। ਹਲ ਆਪਾਂ ਲਾਉਣੇ ਆ ਜਿੰਨੇ ਕ ਪਹਿਲਾਂ ਵਗੇ ਆ ਉਦੋਂ ਉੱਪਰ ਹੀ ਰੱਖਣੇ ਆ, ਮਤਲਬ ਕਿ ਰੂਟਾਵੀਟਰ ਦੇ ਆਸ-ਪਾਸ ਹੀ ਲਾਉਣੇ ਆ। ਤੇ ਆਪਾਂ
ਆਪਾਂ ਹਲਾਂ ਦੀ ਦੋਹਰੀ ਲਾ ਦਿੱਤੀ ਆ, ਪਹਿਲਾਂ ਪਾੜ ਦਾ ਇਰਾਦਾ ਸੀ ਪਰ ਆਪਾਂ ਦੋਹਰ ਲਾਤੀ। ਤੇ ਮਿੱਟੀ ਤੁਸੀਂ ਦੇਖ ਸਕਦੇ ਹੋ ਪਹਿਲਾਂ ਕਿੱਦਾਂ ਦੀ ਸੀਗੀ। ਤੇ ਜਿਹੜੇ ਆ ਹੁਣ ਛੋਟੇ ਡਲੇ ਆ ਵੀ ਆ, ਇਹ ਹੁਣ ਰਹਿੰਦੇ ਜਿਹੜੇ ਇਹ ਟੁੱਟਣੇ ਆ ਸੁਹਾਗੇ ਨਾਲ। ਇਹ ਜਿਹੜੇ ਡਲੇ ਆ ਇਹ ਸੁਹਾਗੇ ਨਾਲ ਟੁੱਟ ਜਾਣੇ ਆ। ਤੇ ਸੁਹਾਗਾ ਆਪਾਂ ਹੁਣ ਅੱਜ ਦੀ ਧੁੱਪ ਲਵਾ ਕੇ ਤੇ ਕੱਲ ਦੀ ਵੀ ਲਵਾ ਕੇ ਅੱਧੀ ਵਿੱਚ ਅੱਧੀ ਕੱਲ ਨੂੰ ਜਾਂ ਸ਼ਾਮ ਨੂੰ ਕਰਾਂਗੇ, ਜਾਂ ਫੇਰ ਪਰਸੋਂ ਨੂੰ ਇਹਨੂੰ ਸੁਹਾਗਾ ਫੇਰਾਂਗੇ। ਸੁਹਾਗਾ ਫੇਰ ਕੇ ਤਾਂ ਆਪਾਂ ਆ ਸਾਈਡਾਂ ਵਾਲੀਆਂ ਜਿਹੜੀਆਂ ਬੱਟਾਂ ਵਾ, ਆਹ ਵਾਲੀ ਆ ਇੱਕ ਦੇ ਵਿੱਚ ਦੋ ਇਹਦੇ ਪੈਣੀਆਂ ਹੀ ਆ, ਸਿਰੇ ਵੀ ਪੈਣੀ ਆ ਹਜੇ। ਤੇ ਆਹ ਜਿਹੜੀਆਂ ਵੱਟਾਂ ਵਾ ਇਹ ਬੰਨੇ ਵੱਟ ਆ, ਇਹ ਬੰਨੇ ਵਾਲੀ ਵੱਟ ਆ, ਉਹ ਆਪਣੀ ਆ, ਆਪਣੀ ਪੈਲੀ ਦੀ ਹੋਈ ਆ। ਆਹ ਬੰਨੇ ਵੱਟ ਆ, ਇਹ ਵੀ ਇੱਕ ਵਾਰੀ ਪੱਕੀ ਕਰਾਂਗੇ, ਕਿਉਂਕਿ ਜਦੋਂ ਫੇਰ ਉਦੋਂ ਝੋਨਾ ਲੱਗਦਾ ਹੁੰਦਾ ਤੇ ਉਦੋਂ ਆਪਣੇ ਨੂੰ ਫੇਰ ਵੱਟ ਤੇ ਮਿੱਟੀ ਲਾਉਣ ਦਾ ਮੌਕਾ ਨਹੀਂ ਮਿਲਣਾ, ਕਿਉਂਕਿ ਫਿਰ ਪਨੀਰੀ ਗਿੱਲੀ ਹੁੰਦੀ ਆ ਤੇ ਇਹਦੇ ਵਿੱਚ ਇਦਾਂ ਹੀ ਪਾਣੀ ਛੱਡ ਹੋ ਜਾਂਦਾ ਹੁੰਦਾ, ਕਿਆਰਾ ਜਿਹੜਾ ਇਹਦੇ ਵਾਲਾ ਉਹ ਇਦਾਂ ਹੀ ਕੱਦੂ ਹੋ ਜਾਣਾ। ਤੇ ਆਪਾਂ ਨੂੰ ਪਹਿਲਾਂ ਹੀ ਮਿੱਟੀ ਇੱਥੇ ਲਾਉਣੀ ਪੈਣੀ ਆ। ਤੇ ਚਲੋ ਬਾਕੀ ਦਿਖਾਉਂਦੇ ਆ ਤੁਹਾਨੂੰ ਹੁਣ ਸੁਹਾਗਾ ਮਾਰ ਕੇ, ਫੇਰ ਤੁਹਾਨੂੰ ਦਿਖਾਵਾਂਗੇ ਵੀ ਥਾਂ ਕਿੱਦਾਂ ਮਿੱਟੀ ਹੋਰ ਇਹਦੇ ਨਾਲੋਂ ਕਿੰਨੀ ਕੁ ਪੋਲੀ ਸੀ, ਤੁਹਾਨੂੰ ਡਲੇ ਦਿਖਾਵਾਂਗੇ ਕਿੰਨੇ ਜ਼ਿਆਦਾ ਮਤਲਬ ਕਿ ਸੁਹਾਗੇ ਨਾਲ ਭੁਰੇ ਆ। ਬਾਕੀ ਇੱਥੋਂ ਕਈਆਂ ਥਾਵਾਂ ਤੇ ਤਾਂ ਬਾਹਲੀ ਵਧੀਆ ਬਣ ਗਈ ਆ, ਸੁਹਾਗੇ ਦੀ ਨਹੀਂ ਲੋੜ ਆ, ਲੈ ਬਹੁਤ ਸੋਹਣੀ ਬਣ ਗਈ ਮਿੱਟੀ ਇੱਥੇ ਤਾਂ। ਤੇ ਬਾਕੀ ਉਹ ਜਿਹੜੀ ਆੜ ਤੈਨੂੰ ਦਿਖਾਈ ਸੀ ਉਹ ਵੀ ਘਟਣ ਵਾਲੀ ਆ। ਵੈਸੇ ਅੰਡਰਗਰਾਉਂਡ ਆ ਪੈਲੀ ਆਪਣੀ ਸਾਰੀ ਟੋਟਲੀ ਉਦਾਂ, ਤੇ ਆਪਣਾ ਜਿਹੜਾ ਇਹਦਾ ਪਾਣੀ ਇਹਦੇ ਲਈ ਆਪਾਂ ਨੂੰ ਆੜ ਪਾਉਣੀ ਪੈਣੀ, ਤੇ ਪਾਣੀ ਆਪਣੇ ਕੋਲ ਇੱਥੇ ਹੀ ਹੈਗਾ ਵਾ, ਉੱਥੋਂ ਪੈਪ ਪਿਆ ਹੋਇਆ ਮੋਟਰ ਤੋਂ ਤੇ ਇੱਥੇ ਆਉਂਦਾ ਵਾ ਪਾਣੀ। ਹਲ ਆਪਾਂ ਲਾ ਦਿੱਤੇ ਆ, ਇੱਥੇ ਆਪਾਂ ਰੂਟਾਵੀਟਰ ਲਾਇਆ ਸੀ ਤੇ ਆਪਣਾ ਰੂਟਾਵੀਟਰ ਆਪਾਂ ਪਾ ਲਿਆ ਵਾ। ਤੇ ਹੁਣ ਆਪਾਂ ਆਉਂਦੇ ਆ ਸ਼ਾਮ ਨੂੰ, ਸ਼ਾਮ ਨੂੰ ਫਿਰ ਆ ਵੱਟ ਬੰਨਾ ਜਿਹਾ ਕਰਕੇ ਆਪਾਂ ਜਾਵਾਂਗੇ। ਤੇ ਬੱਟਾਂ ਬੱਟਾਂ ਜਿਹੜੀਆਂ ਮਿੱਟੀ ਚਾੜਨ ਵਾਲੀ ਤੁਹਾਨੂੰ ਅੱਗੇ ਦੱਸਿਆ ਕਿ ਉਹ ਕਰਨ ਵਾਲੀ ਆ, ਆੜ ਘੜਨ ਵਾਲੀ ਆ। ਫੇਰ ਆਪਾਂ ਆਉਂਦੇ ਆ ਸ਼ਾਮ ਨੂੰ। ਤੇ ਹੁਣ ਰੋਟੀ ਵੀ ਨਹੀਂ ਖਾਧੀ ਸੀ, ਸਵੇਰ ਦਾ ਮੈਂ ਆਇਆ ਹੋਇਆ ਸੀਗਾ ਤੇ ਰੋਟੀ ਵੀ ਨਹੀਂ ਖਾਧੀ, ਮੇਰੇ ਖਿਆਲ ਨਾਲ ਸਾਢੇ ਬਾਰਾਂ ਇੱਕ ਵੱਜ ਗਏ ਆ ਹਨਾ, ਡੇਢ ਵੱਜ ਗਿਆ ਵਾ। ਤੇ ਸਵੇਰ ਦੀ ਚਾਹ ਚੂਹ ਪੀ ਕੇ ਆਇਆ ਸੀਗਾ, ਨਾਲੇ ਰੋਟੀ ਰੂਟੀ ਖਾਂਦੇ ਆ। ਤੇ
ਲਓ ਜੀ ਆਪਾਂ ਪਹੁੰਚ ਗਏ ਘਰੇ, ਤੇ ਪੂਰਾ ਵਲੌਗ ਤੁਹਾਨੂੰ ਦੇਖਣ ਨੂੰ ਮਿਲੂਗਾ। ਹਾਲ ਦੇਖ ਲਓ ਕੀ ਬਣ ਗਿਆ।